ਸੋ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਸਾਰਿਆਂ ਦੇ? ਠੀਕ ਠਾਕ ਹੋਵੋਗੇ। ਤੇ ਆਪਾਂ ਝੋਪੜੀ ਵਾਸਤੇ ਬਣਾਉਣੀ ਸੀ ਪੌੜੀ, ਤੇ ਬੰਦੇ ਨੇ ਜਿਹੜੇ ਪੌੜੀ ਬਣਾਤੀ ਆ ਪੂਰੀ ਵਧੀਆ। ਤੇ ਬੰਦੇ ਨੂੰ ਆਖਿਆ ਆਪਾਂ ਹੈਵੀ ਪੌੜੀ ਬਣਾਉਣੀ ਆ ਬਾਈ, ਜਦੋਂ ਚਾਰ ਬੰਦੇ ਚੜ੍ਹ ਜਾਂਦੇ ਡਲਕ ਨਾ ਮਾਰੇ ਪੌੜੀ। ਤੇ ਮਿਸਤਰੀ ਕਹਿੰਦਾ ਯਾਰ ਇਹ ਮੇਰੀ ਗਾਰੰਟੀ ਹੈ ਕਿ ਡਲਕ ਨਹੀਂ ਵੱਜਦੀ ਪੌੜੀ ਦੀ। ਤੇ ਪੌੜੀ ਤਿਆਰ ਕਰਤੀ ਆ, ਤੇ ਬੰਦੇ ਨੇ ਆ ਫਰੇਮ ਵੀ ਤਿਆਰ ਕੀਤਾ ਸੀ। ਬਹੁਤ ਸੋਹਣਾ ਕੰਮ ਕਰਦਾ ਬਾਈ, ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਬਾਕੀ ਤੁਹਾਡੀ। ਸੋ ਹਾਂਜੀ ਮਿੱਤਰੋ, ਬਾਈਆਂ ਨੇ ਜਿਹੜੀ ਸੀ ਪੌੜੀ ਬਣਾਤੀ ਹੈ ਪੂਰੀ ਘੈਂਟ, ਤੇ ਲੈ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੁਹਾਡੀ।
क्या करूं इसका, क्या करूं, मार भी नहीं सकता, प्यार जो करता है मुझ।
ਸੋ ਹਾਂਜੀ, ਬਾਈ ਹੋਰਾਂ ਨੇ ਪੌੜੀ ਬਣਾਤੀ ਜੀ, ਬਾਕੀ ਚੈੱਕ ਕਰੀ ਜਾਂਦੇ ਆ ਬਾਈ ਹੋਰੀ। ਜਿਹੜਾ ਆਹ ਸਟੈਪ ਆ ਜੀ, ਇਹ ਤਿੰਨ ਫੁੱਟ ਦਾ ਤਿਆਰ ਕੀਤਾ ਇਹਨਾਂ ਨੇ, ਤੇ ਰੇਲਿੰਗ ਵਗੈਰਾ ਲਾਤੀ ਵਧੀਆ ਪੂਰੀ ਪ੍ਰੋਪਰ। ਤੇ ਬਸ ਸੀਮੈਂਟ ਦਾ ਕੰਮ ਜਿਹਾ ਰਹਿ ਗਿਆ ਜਿਹੜਾ ਮਿਸਤਰੀ ਦਾ, ਉਹਦੇ ਵਿੱਚ ਜਿਹੜਾ ਕ੍ਰੈਸ਼ਰ ਬੱਜਰੀ ਪਊਗੀ, ਤੁਸੀਂ ਚੈੱਕ ਕਰ ਸਕਦੇ ਆ। ਇਹ ਕਹਿੰਦਾ ਫਿਰ ਜਮਾਂ ਵੀ ਡਲਕ ਨਹੀਂ ਮਾਰਨੀ ਇਹ ਚੀਜ਼ ਦੀ। ਤੇ ਬਹੁਤ ਵਧੀਆ ਪੌੜੀ ਬਣਾਈ ਆ, ਤੁਸੀਂ ਚੈੱਕ ਕਰ ਸਕਦੇ ਆ। ਸਟੈਪਸ ਪੂਰੇ ਓਕੇ ਲਾਏ ਹੋਏ ਆ ਬਾਈ ਹੋਰਾਂ ਨੇ, ਤੇ ਪੂਰੀ ਹੈਵੀ ਚੀਜ਼ ਬਣਾਈ ਹੋਈ ਆ। ਤੇ ਬਾਕੀ ਬਾਈ ਹੋਰਾਂ ਨਾਲ ਆਪਾਂ ਫੇਰ ਗੱਲਬਾਤ ਕਰਾਂਗੇ। ਲੈ ਵੀ ਆਪਾਂ ਗੱਲਬਾਤ ਸਾਰੀ ਕਰ ਲਈ ਆ, ਤੇ ਤੁਸੀਂ ਇੱਕ ਵਾਰੀ ਪੌੜੀ ਚੈੱਕ ਕਰੋ ਬਾਈ ਹੋਰਾਂ ਦੇ ਜਿਹੜੇ ਸਟੈਪ ਪੂਰੇ ਵਧੀਆ ਬਣਾਏ ਆ, ਰੇਲਿੰਗ ਰੂਲਿੰਗ ਪੂਰੀ ਵਧੀਆ ਓਕੇ ਰਿਪੋਰਟ ਲਾਈ ਹੋਈ ਆ। ਬਸ ਆ ਗੋਲੇ ਜਿਹੇ ਰਹਿ ਗਏ ਲਾਉਣ ਵਾਲੇ, ਤੇ ਉਹ ਬਾਅਦ ਚ ਲਾ ਜੂਗਾ ਬਾਈ। ਤੇ ਆਪਾਂ ਨੂੰ ਮਿਲੇ ਨਹੀਂ ਇੱਥੇ ਪਿੰਡ ਦੇ ਵਿੱਚ, ਤੇ ਸ਼ਹਿਰੋਂ ਆਪਾਂ ਗਏ ਨਹੀਂਗੇ। ਤੇ ਬਹੁਤ ਸੋਹਣੀ ਚੀਜ਼ ਤਿਆਰ ਕੀਤੀ ਆ ਬਾਈ ਹੋਰਾਂ ਨੇ, ਚੈੱਕ ਕਰ ਸਕਦੇ ਆ ਤੁਸੀਂ। ਡਲਕ ਦੀ ਡੁਲਕ ਦੀ ਹੈ ਨਹੀਂਗੀ ਇਹ। ਬਾਕੀ ਬਾਕੀ ਉਹਦਾ ਤੁਹਾਨੂੰ ਦੱਸਿਆ ਸੀਗਾ ਮੈਂ, ਜਿਹੜਾ ਸੀਮੈਂਟ ਪਾਉਣ ਵਾਲਾ ਰਹਿ ਗਿਆ ਉਹ ਚੀਜ਼ ਦਾ, ਤੇ ਉਹ ਆਪਾਂ ਪਾ ਲਾਂਗੇ। ਲੈ ਵੀ ਬਾਈ ਨੇ ਬਹੁਤ ਸੋਹਣੀ ਪੌੜੀ ਬਣਾਈ ਆ, ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ। ਤੇ ਜਿਹੜਾ ਆਹ ਫਰੇਮ ਚੈੱਕ ਕਰ ਸਕਦੇ ਹੋ ਤੁਸੀਂ, ਫਰੇਮ ਵੀ ਬਾਈ ਹੋਰਾਂ ਨੇ ਤਿਆਰ ਕੀਤਾ। ਤੇ ਜੇ ਬਾਈ ਕਿਸੇ ਨੇ ਕਨੈਕਟ ਕਰਨਾ ਨਾ, ਤੇ ਮੈਂ ਫੇਰ ਦੱਸ ਰਿਹਾ, ਮੈਨੂੰ ਕਨੈਕਟ ਕਰ ਲਿਓ, ਠੀਕ ਆ। ਮੇਰਾ ਮੋਬਾਈਲ ਨੰਬਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਤੇ ਫੇਸਬੁੱਕ ਤੇ ਤੁਸੀਂ ਮੈਸੇਜ ਵੀ ਕਰ ਸਕਦੇ ਹੋ, ਇੰਸਟਾ ਤੇ ਮੈਸੇਜ ਕਰ ਸਕਦੇ ਹੋ ਸਾਰੇ ਜਣੇ। ਸੋ ਬਾਈ ਨੂੰ ਮੈਂ ਆਪੇ ਦੱਸ ਦੂੰਗਾ ਜਿਹਨੇ ਕੰਮ ਕਰਾਉਣਾ, ਤੇ ਮੈਨੂੰ ਦੱਸ ਦਿਓ ਵੀਰੇ। ਬਹੁਤ ਵਧੀਆ ਕੰਮ ਕਰਦਾ ਯਾਰ ਬਾਈ, ਮਜ਼ਾਕ ਦੀ ਗੱਲ ਨਹੀਂ। ਅਲੱਗ ਪਈ ਹੱਸੀ ਚੌੜ ਕਰੀ ਜਾਂਦੇ ਸੀ, ਉਹ ਗੱਲ ਅਲੱਗ ਆ। ਤੇ ਠੀਕ ਹੈ ਜੀ ਬਾਈ, ਸਾਰਿਆਂ ਨੂੰ ਆਪਣੇ ਵਲੌਗ ਦਾ ਐਂਡ ਕਰਦੇ।